ਸ਼੍ਰੀ ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ ਗ੍ਰੀਨਫੀਲਡ ਵਿਖੇ ਤੁਲਸੀ ਵਿਆਹ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਮਾਂ ਤੁਲਸੀ ਦਾ ਵਿਆਹ ਭਗਵਾਨ ਮੁਕਤੀ ਨਾਰਾਇਣ ਨਾਲ ਹੋਇਆ ਸੀ। ਮਾਂ ਤੁਲਸੀ ਨੂੰ ਇੱਕ ਸੁੰਦਰ ਦੁਲਹਨ ਦੇ ਰੂਪ ਵਿੱਚ ਸਜਾਇਆ ਗਿਆ ਸੀ, ਜਿਸ ਵਿੱਚ ਭਗਵਾਨ ਲਾੜੇ ਦੇ ਰੂਪ ਵਿੱਚ ਸਜੇ ਹੋਏ ਸਨ। ਸੈਂਕੜੇ ਸ਼ਰਧਾਲੂਆਂ ਨੇ ਇਸ ਜਸ਼ਨ ਵਿੱਚ ਹਿੱਸਾ ਲਿਆ ਅਤੇ ਭਗਵਾਨ ਅਤੇ ਤੁਲਸੀ ਮਾਂ ਦੋਵਾਂ ਦੇ ਆਸ਼ੀਰਵਾਦ ਪ੍ਰਾਪਤ ਕੀਤੇ। ਔਰਤਾਂ ਨੇ ਤੁਲਸੀ ਮਾਤਾ ਨੂੰ ਸੁਹਾਗ ਦੀਆਂ ਕਈ ਵਸਤੂਆਂ ਭੇਟ ਕੀਤੀਆਂ, ਜਿਨ੍ਹਾਂ ਨੂੰ ਮੰਦਰ ਟਰਸਟ ਦੁਆਰਾ ਪ੍ਰਸ਼ਾਦ ਵਜੋਂ ਔਰਤਾਂ ਵਿੱਚ ਵੰਡਿਆ ਗਿਆ। ਮੰਦਿਰ ਟਰਸਟ ਦੇ ਬੁਲਾਰੇ ਕ੍ਰਿਸ਼ਨਦੇਵ ਅਗਨੀਹੋਤਰੀ ਨੇ ਦੱਸਿਆ ਕਿ ਮਾਂ ਪਦਮਾਵਤੀ ਦਾ ਤਿੰਨ ਦਿਨ ਬ੍ਰਹਮ ਉਤਸਵ ਸੋਮਵਾਰ ਨੂੰ ਮੰਦਿਰ ਵਿੱਚ ਸ਼ੁਰੂ ਹੋਇਆ ਅਤੇ ਬੁੱਧਵਾਰ ਨੂੰ ਹਵਨ ਦੀ ਪੂਰੀ ਭੇਟ ਨਾਲ ਸਮਾਪਤ ਹੋਵੇਗਾ। ਇਸ ਮੌਕੇ ਸ਼੍ਰੀ ਚਰਨਜੀਤ ਅਗਨੀਹੋਤਰੀ, ਚਰਨਜੀਤ ਪਾਸਕਰ, ਰਵੀ ਸ਼ਰਮਾ, ਧਰਮਪਾਲ ਪਰਾਸ਼ਰ, ਕ੍ਰਿਸ਼ਨਦੇਵ ਅਗਨੀਹੋਤਰੀ, ਰੁਪੇਸ਼ ਗੋਇਨਕਾ, ਭਾਰਤ ਭੂਸ਼ਣ ਗੁਪਤਾ, ਰਾਜੇਸ਼ ਸ਼ਰਮਾ, ਪੰਡਿਤ ਜੈਕਿਸ਼ਨ, ਪੰਡਿਤ ਵਿਜੇ ਸ਼ਾਸਤਰੀ, ਪੰਡਿਤ ਵਿਸ਼ਨੂੰ ਵਿਵੇਕ ਆਦਿ ਹਾਜ਼ਰ ਸਨ।
ਇੱਥੇ ਅੱਜ ਵਿਸ਼ੇਸ਼ਤਾ ਤੁਲਸੀ ਪੂਜਨ ਕੀਤਾ ਗਿਆ, ਤੁਲਸੀ ਦਾ ਵਿਵਾਹ ਕੀਤਾ ਗਿਆ, ਜਿਹੜਾ ਕਿ ਹਰ ਸਾਲ ਇਕਾਦਸ਼ੀ ਵਾਲੇ ਦਿਨ, ਦੇਵ ਸ਼ੈਨੀ, ਦੇਵ ਉਠਣੀ ਇਕਾਦਸ਼ੀ ਜਿਹੜੀ ਹੈ ਨਾ, ਉਦੋਂ ਕੀਤਾ ਜਾਂਦਾ ਹੈ। ਔਰ ਉਸ ਦੇ ਉਪਲਕਸ਼ ਵਿੱਚ ਕਾਫੀ ਜਣੇ ਆਏ, ਮਤਲਬ ਮੈਂਬਰਸ, ਜਿਨ੍ਹਾਂ ਨੇ ਤੁਲਸੀ ਮਾਤਾ ਦੀ ਪੂਜਾ ਅਰਚਨਾ, ਭਗਵਾਨ ਸ਼ਾਲੀਗ੍ਰਾਮ ਦੀ ਪੂਜਾ ਅਰਚਨਾ ਕੀਤੀ। ਇਸ ਤੋਂ ਬਾਅਦ ਸਾਡਾ ਮੰਦਿਰ ਦਾ ਇੱਕ ਉਤਸਵ ਹੈ, ਬ੍ਰਹਮ ਉਤਸਵ ਹੁੰਦਾ ਹੈ, ਜਿਹੜਾ ਕਿ ਸਾਡੇ ਮਾਤਾ ਜੀ ਦੀ ਜਿਹੜਾ ਵਿਗ੍ਰਹਿ ਅਸੀਂ ਸਥਾਪਿਤ ਕੀਤਾ, ਉਹਦੇ ਨਾਲ ਸੰਬੰਧਿਤ ਹੈ, ਪਦਮਾਵਤੀ ਮਾਤਾ ਜੀ ਦਾ। ਉਹ ਕੱਲ੍ਹ ਸ਼ੁਰੂ ਹੋਏਗਾ। ਕੱਲ੍ਹ ਸਵੇਰੇ ਉਹਨਾਂ ਦਾ ਪੂਜਾ ਤੋਂ ਬਾਅਦ ਅਭਿਸ਼ੇਕ ਹੋਏਗਾ। ਅਭਿਸ਼ੇਕ ਤੋਂ ਬਾਅਦ ਅਗਲੇ ਦਿਨ ਆਪਣਾ ਹਵਨ ਹੋਏਗਾ। ਹਵਨ ਤੋਂ ਬਾਅਦ ਭੰਡਾਰਾ ਹੋਏਗਾ।
आज श्री मुक्ति नारायण धाम वेंकटेश मंदिर ग्रीनफील्ड में तुलसी माता का विवाह भगवान शालिग्राम के साथ हर वर्ष की तरह बड़ी धूमधाम से मनाया गया। सैकड़ों की संख्या में महिलाओं ने यहाँ पर सम्मिलित हुई और माँ तुलसी को कई प्रकार की वस्तुएं अर्पित की गई। आज का यह दिन बहुत ही महत्वपूर्ण है सनातन धर्म में और नौजवान पीढ़ी को तो यही संदेश है कि अपने धर्म से जुड़ना हमारा सबसे पहला कर्तव्य है और ऐसे जो विशेष दिन धर्म, सनातन धर्म में होते हैं, अवश्य मंदिर में आइए और सम्मिलित होइए और देखिए कि किस प्रकार से यह सब विधि विधान किया जाता है।
आज माँ तुलसी माता जी का विवाह भगवान शालिग्राम जी से हुआ और इसके उपलक्ष्य में सभी माताओं ने, बहनों ने माता जी को सब चीज़ें अर्पित की। तो ये अपना हिंदुओं के लिए, हमारे के लिए बहुत उत्सव अच्छा है।